ਅੱਜ ਆਪਾਂ ਕਣਕ ਦੀਆਂ ਟੌਪ ਪੰਜ ਵੈਰਾਈਟੀਆਂ ਬਾਰੇ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਝਾੜ ਆਇਆ ਬਾਕੀ ਸਾਰੀਆਂ ਕਣਕ ਦੀਆਂ ਵੈਰਾਈਟੀਆਂ ਨਾਲੋਂ ਬਹੁਤ ਜ਼ਿਆਦਾ। ਮੈਂ ਕਿਹਾ ਸਾਰੀਆਂ ਇਹ ਨੰਬਰ ਇੱਕ ਹੀ ਆ, ਤੁਸੀਂ ਕਿਹੜੀ ਮਰਜ਼ੀ ਚੁਣ ਲਓ। ਝਾੜ ਆਪਣਾ ਪਿਛਲੇ ਸੀਜ਼ਨ ਦੇ ਵਿੱਚ, ਜਾਣੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਆਪਾਂ ਅਪ੍ਰੈਲ ਦੇ ਵਿੱਚ ਕਣਕ ਦੀ ਵਢਾਈ ਕੀਤੀ ਸੀ, ਉਹਦੇ ਵਿੱਚ ਇੰਨਾ ਪੰਜ ਵੈਰਾਈਟੀ ਨੇ ਸਭ ਤੋਂ ਵੱਧ ਝਾੜ ਦਿੱਤਾ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜੀ ਪੰਜਵੇਂ ਨੰਬਰ ਤੇ ਆ। ਤਾਂ ਪੰਜਵੇਂ ਨੰਬਰ ਤੇ ਆ ਜੀ ਐਚ ਡੀ ਅਠਾਈ ਇਕਵੰਜਾ। ਹਾਂ ਦੋਸਤੋ, ਵੈਸੇ ਤਾਂ ਹੁਣ ਤੱਕ ਇਹ ਨੰਬਰ ਇੱਕ ਰਹੀ ਹੈ ਝਾੜ ਦੇ ਵਿੱਚ, ਪਰੰਤੂ ਇਸ ਵਾਰ ਸਿੱਧਾ ਨੰਬਰ ਇੱਕ ਤੋਂ ਨੰਬਰ ਪੰਜ ਤੇ ਆ ਗਈ, ਫਿਰ ਵੀ ਇਹ ਟੌਪ ਪੰਜ ਵੈਰਾਈਟੀਆਂ ਦੇ ਵਿੱਚੋਂ ਇੱਕ ਆ। ਐਚ ਡੀ ਅਠਾਈ ਇਕਵੰਜਾ ਵੈਸੇ ਤਾਂ ਬਹੁਤ ਜ਼ਿਆਦਾ ਥੋੜੇ ਏਰੀਏ ਦੇ ਵਿੱਚ ਕਾਮਯਾਬ ਆ, ਪਰ ਜਿੱਥੇ ਝਾੜ ਦਿੰਦੀ ਹੈ ਨਾ, ਬਸ ਦੁੱਖ ਹੀ ਤੋੜ ਦਿੰਦੀ ਹੈ, ਰਿਕਾਰਡ ਹੀ ਬਣਾ ਦਿੰਦੀ ਹੈਗੀ। ਜਾਣੀ ਕਿ ਇੱਕ ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਇਸ ਵੈਰਾਈਟੀ ਨੇ ਰਿਕਾਰਡ ਤੋੜ ਦਿੱਤਾ। ਘੱਟ ਤੋਂ ਘੱਟ ਬਾਈ ਕੁਇੰਟਲ ਅਤੇ ਵੱਧ ਤੋਂ ਵੱਧ ਪੱਚੀ ਛੱਬੀ ਕੁਇੰਟਲ ਪ੍ਰਤੀ ਏਕੜ ਝਾੜ ਦਿੱਤਾ। ਜਾਣੀ ਕਿ ਮਣਾਂ ਦੇ ਵਿੱਚ ਗੱਲ ਕਰੀਏ ਤਾਂ ਚੁਰੰਜਾ ਮਣ, ਪਚਵੰਜਾ ਮਣ ਤੋਂ ਲੈ ਕੇ ਚੌਂਹਠ ਪੈਂਹਠ ਮਣ ਪ੍ਰਤੀ ਏਕੜ ਝਾੜ ਦਿੱਤਾ ਦੋ ਹਜ਼ਾਰ ਪੱਚੀ ਦੇ ਵਿੱਚ। ਅੱਗੇ ਚਾਰ ਨੰਬਰ ਤੇ ਆ ਜੀ ਆਪਣੀ ਡੀ ਬੀ ਡਬਲਯੂ ਇੱਕ ਸੌ ਸਤਾਸੀ। ਹਾਂ ਦੋਸਤੋ, ਜਿੰਨਾ ਕਿਸਾਨ ਭਰਾਵਾਂ ਨੇ ਕੱਲੀ ਲਾਈ ਸੀ ਨਾ ਅਤੇ ਡਿੱਗਣ ਤੋਂ ਬਚਾ ਲਈ ਸੀ, ਝਾੜ ਦੇ ਇਹਨੇ ਵੀ ਵੱਟ ਕੱਢ ਤੇ ਬਹੁਤ ਵਧੀਆ ਝਾੜ ਦਿੱਤਾ। ਵੈਸੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਡੀ ਬੀ ਡਬਲਯੂ ਇੱਕ ਸੌ ਸਤਾਸੀ ਅਤੇ ਦੋ ਸੌ ਬਾਈ ਇਹ ਦੋਨਵੇਂ ਕਿਸਮਾਂ ਮਿਲਾ ਕੇ ਬੀਜੀਆਂ ਗਈਆਂ ਸੀ, ਪਰੰਤੂ ਜਿਨ੍ਹਾਂ ਕਿਸਾਨ ਭਰਾਵਾਂ ਨੇ ਕੱਲੀ ਬੀਜੀ ਆ ਅਤੇ ਇਹ ਐਂਡ ਤੱਕ ਖੜੀ ਰਹੀ, ਉਹ ਕਹਿੰਦੇ ਵੀ ਸਾਡੇ ਇਸ ਵੈਰਾਈਟੀ ਨੇ ਡੀ ਬੀ ਡਬਲਯੂ ਇੱਕ ਸੌ ਸਤਾਸੀ ਨੇ ਘੱਟ ਤੋਂ ਘੱਟ ਉਹੀ ਬਾਈ ਕੁਇੰਟਲ ਅਤੇ ਵੱਧ ਤੋਂ ਵੱਧ ਪੱਚੀ ਛੱਬੀ ਸਾਢੇ ਛੱਬੀ ਕੁਇੰਟਲ ਪ੍ਰਤੀ ਏਕੜ ਵੀ ਝਾੜ ਦਿੱਤਾ ਦੋ ਹਜ਼ਾਰ ਪੱਚੀ ਵਾਲੇ ਸੀਜ਼ਨ ਦੇ ਵਿੱਚ। ਤਾਂ ਯਾਨੀ ਕਿ ਮਣਾਂ ਵਿੱਚ ਗੱਲ ਕਰੀਏ ਤਾਂ ਉਹੀ ਚੁਰੰਜਾ ਪਚਵੰਜਾ ਮਣ ਤੋਂ ਲੈ ਕੇ ਪੈਂਹਠ ਛਿਆਹਠ ਮਣ ਤੱਕ ਵੀ, ਸਾਢੇ ਛਿਆਹਠ ਮਣ ਤੱਕ ਵੀ ਇਸ ਵੈਰਾਈਟੀ ਨੇ ਝਾੜ ਦਿੱਤਾ ਹੋਇਆ। ਤੇ ਅੱਗੇ ਗੱਲ ਕਰਾਂਗੇ ਜਿਹੜੀ ਅਗਲੀਆਂ ਵੈਰਾਈਟੀਆਂ, ਉਹ ਤਿੰਨੇ ਨੰਬਰ ਇੱਕ ਆ, ਜਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨਾਂ ਦੇ ਵਿੱਚ ਤੁਹਾਡੇ ਏਰੀਏ ਦੇ ਵਿੱਚ ਜਿਹਨੇ ਸਾਰਿਆਂ ਨਾਲੋਂ ਘੱਟ ਝਾੜ ਦਿੱਤਾ ਉਹ ਨੰਬਰ ਤਿੰਨ ਤੇ ਆ, ਫਿਰ ਦੋ ਤੇ ਆ, ਫਿਰ ਇੱਕ ਤੇ ਆ। ਕਿਹੜੀਆਂ ਕਿਹੜੀਆਂ? ਡੀ ਬੀ ਡਬਲਯੂ ਇੱਕ ਸੌ ਸਤਾਈ, ਐਚ ਡੀ ਤੇਤੀ ਛਿਆਸੀ ਅਤੇ ਪੀ ਬੀ ਡਬਲਯੂ ਅੱਠ ਸੌ ਬਹੱਤਰ। ਹਾਂ ਦੋਸਤੋ, ਇਹ ਵੈਸੇ ਤਾਂ ਦੋਸਤੋ ਇੱਕੋ ਵੈਰਾਈਟੀ ਸਾਰੇ ਏਰੀਏ ਦੇ ਵਿੱਚ ਕਾਮਯਾਬ ਨਹੀਂ ਹੁੰਦੀ, ਜਿਵੇਂ ਕਿ ਐਚ ਡੀ ਤੇਤੀ ਛਿਆਸੀ ਆ। ਹੁਣ ਪਿਛਲੇ ਸੀਜ਼ਨ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਕਹਿਣਾ ਯਾਰ ਇਹਦੀ ਵਰਗੀ ਤਾਂ ਕੋਈ ਵੈਰਾਈਟੀ ਹੈ ਨਹੀਂ, ਇੰਨਾ ਝਾੜ, ਅਤੇ ਬਹੁਤ ਜ਼ਿਆਦਾ ਕਿਸਾਨ ਭਰਾਵਾਂ ਦਾ ਕਹਿਣਾ ਯਾਰ ਇਹਦਾ ਝਾੜ ਕੁਛ ਨਹੀਂ, ਫੇਲ ਆ ਵੈਰਾਈਟੀ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੁੰਨਾ ਗਾ ਕਿ ਤੁਸੀਂ ਆਪਣਾ ਏਰੀਆ ਦੇਖੋ ਤੇ ਏਰੀਏ ਮੁਤਾਬਕ ਹੀ ਤੁਸੀਂ ਵੈਰਾਈਟੀ ਦੀ ਚੋਣ ਚੁਣੋ, ਨਹੀਂ ਕਿਤੇ ਉਹ ਨਾ ਹੋਵੇ ਮੇਰੇ ਖੇਤ ਦੇ ਵਿੱਚ ਉਸੇ ਵੈਰਾਈਟੀ ਨੇ ਬਹੁਤ ਝਾੜ ਦਿੱਤਾ ਹੋਵੇ ਤੇ ਤੁਹਾਡੇ ਘੱਟ, ਇਹ ਹੁੰਦਾ ਆ ਰਿਹਾ। ਹਾਂ ਦੋਸਤੋ, ਤਾਂ ਦੋਸਤੋ ਇਹਨਾਂ ਤਿੰਨਾਂ ਵੈਰਾਈਟੀਆਂ ਦਾ ਐਚ ਡੀ ਤੇਤੀ ਛਿਆਸੀ, ਡੀ ਬੀ ਡਬਲਯੂ ਤਿੰਨ ਸੌ ਸਤਾਈ ਅਤੇ ਪੀ ਬੀ ਡਬਲਯੂ ਅੱਠ ਸੌ ਬਹੱਤਰ, ਦੋ ਹਜ਼ਾਰ ਪੱਚੀ ਦੇ ਸੀਜ਼ਨ ਦੇ ਵਿੱਚ ਜਦੋਂ ਕਣਕ ਦੀ ਵਢਾਈ ਚੱਲ ਰਹੀ ਸੀ ਤਾਂ ਕਿਸਾਨ ਭਰਾਵਾਂ ਦਾ ਕਹਿਣਾ ਹੈਗਾ ਘੱਟ ਤੋਂ ਘੱਟ ਉਹੀ ਬਾਈ ਤੇਈ ਕੁਇੰਟਲ ਅਤੇ ਵੱਧ ਤੋਂ ਵੱਧ ਛੱਬੀ ਸਤਾਈ ਕੁਇੰਟਲ, ਸਾਢੇ ਸਤਾਈ ਕੁਇੰਟਲ ਤੱਕ ਪ੍ਰਤੀ ਏਕੜ ਇਹਨਾਂ ਵੈਰਾਈਟੀਆਂ ਨੇ ਝਾੜ ਦਿੱਤਾ, ਜਾਣੀ ਕਿ ਘੱਟ ਤੋਂ ਘੱਟ ਉਹੀ ਪਚਵੰਜਾ ਛਪੰਜਾ ਮਣ ਤੇ ਵੱਧ ਤੋਂ ਵੱਧ ਸਤਾਹਠ ਅਠਾਹਠ ਮਣ ਤੱਕ ਵੀ ਇਹਨਾਂ ਵੈਰਾਈਟੀਆਂ ਨੇ ਝਾੜ ਦਿੱਤਾ ਹੋਇਆ ਹੈਗਾ। ਇਹ ਡਾਟਾ ਉਹ ਆ ਜਿਹੜਾ ਮੈਨੂੰ ਨੱਬੇ ਪਰਸੈਂਟ ਕਿਸਾਨ ਭਰਾਵਾਂ ਨੇ ਦਿੱਤਾ ਅਤੇ ਵਿੱਚ ਪੰਜ ਸੱਤ ਪਰਸੈਂਟ ਕਿਸਾਨ ਭਰਾ ਇਹੋ ਜਿਹੇ ਵੀ ਸੀ ਜਿਹੜੇ ਕਹਿੰਦੇ ਸਾਡੇ ਤਾਂ ਨੱਬੇ ਮਣ ਕਿੱਲੇ ਦੀ ਹੋ ਗਈ, ਆਹੀ ਛੱਤੀ ਕੁ ਕੁਇੰਟਲ ਬਣਦੇ ਹੈਗੇ। ਤਾਂ ਦੋਸਤੋ, ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਇਸ ਵਾਰ ਨੱਬੇ ਮਣ ਕਿੱਲੇ ਦਾ ਝੋਨਾ ਹੋਇਆ ਕਿ ਨਹੀਂ, ਕਿਉਂਕਿ ਦੋਸਤੋ ਜਿਹੜਾ ਮੈਂ ਡਾਟਾ ਦਿੰਦਾ ਨਾ ਉਹਨਾਂ ਕਿਸਾਨਾਂ ਦਿੰਦਾ ਉਹਨਾਂ ਜਿਨ੍ਹਾਂ ਦੀ ਸੰਖਿਆ ਜ਼ਿਆਦਾ ਹੋਵੇ, ਤੇ ਜ਼ਿਆਦਾ ਸੰਖਿਆ ਵਾਲੇ ਕਿਸਾਨ ਭਰਾ ਇਹ ਕਹਿ ਰਹੇ ਆ ਵੀ ਝਾੜ ਬਹੁਤ ਵਧੀਆ ਪਰੰਤੂ ਨੱਬੇ ਮਣ ਹੈ ਨਹੀਂ, ਛਿਆਹਠ ਸਤਾਹਠ ਮਣ ਦਾ ਸਾਡੇ ਦੜਾ ਪਿਆ ਹੋਇਆ ਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।